Designer Manish Malhotra ਇੱਕ ਅਜਿਹਾ ਨਾਮ ਜਿਸ ਦਾ ਹਰ ਕੋਈ ਸੁਪਨਾ ਵੇਖਦਾ ਹੈ ਕਿ ਇੱਕ ਵਾਰ ਜ਼ਿੰਦਗੀ ਦੇ ਵਿੱਚ Manish Malhotra ਵੱਲੋਂ ਡਿਜ਼ਾਈਨ ਕੀਤਾ ਗਿਆ ਕੋਈ ਨਾ ਕੋਈ ਡਰੈਸ ਜਾਂ ਕੁਝ ਵੀ ਅਸੀਂ ਇੱਕ ਵਾਰ ਤਾਂ ਜ਼ਰੂਰ ਪਹਿਨੀਏ। ਬਟ ਤੁਹਾਨੂੰ ਦੱਸ ਦਈਏ ਕਿ ਹੁਣ ਇਹ Designer Manish Malhotra ਬਣ ਗਏ ਨੇ ਫਿਲਮ ਨਿਰਮਾਤਾ। fashion designer Manish Malhotra ਨੇ ਸੋਮਵਾਰ ਨੂੰ ਆਪਣੀ ਪਹਿਲੀ ਫਿਲਮ ਗੁਸਤਾਖ ਇਸ਼ਕ ਦਾ ਟੀਜ਼ਰ ਰਿਲੀਜ਼ ਕੀਤਾ। ਫਿਲਮ ਦਾ ਪਹਿਲਾ ਟੀਜ਼ਰ ਇੱਕ ਇਤਿਹਾਸਿਕ ਪ੍ਰੇਮ ਕਹਾਣੀ ਵੱਲ ਇਸ਼ਾਰਾ ਕਰਦਾ ਹੈ ਅਤੇ ਵਿਜੇ ਅਤੇ ਫਾਤਿਮਾ ਨੂੰ ਇੱਕ ਦੂਜੇ ਦੇ ਪਿਆਰ ਦੇ ਵਿੱਚ ਪਾਗਲ ਦੇਖਿਆ ਗਿਆ ਹੈ। ਇਸ ਦੇ ਗੀਤ ਗੁਲਜ਼ਾਰ ਦੁਆਰਾ ਲਿਖੇ ਗਏ ਨੇ। ਇਸ ਫਿਲਮ ਦੇ ਵਿੱਚ ਨਸੀਰੁੱਦੀਨ ਸ਼ਾਹ ਵਿਜੇ ਅਤੇ ਫਾਤਿਮਾ ਦੀ ਪ੍ਰੇਮ ਕਹਾਣੀ ਦੇ ਵਿੱਚ ਇੱਕ ਖਲਨਾਇਕ ਦੀ ਭੂਮਿਕਾ ਨਿਭਾ ਰਹੇ ਨੇ। ਗੁਸਤਾਖ ਇਸ਼ਕ ਕੁਝ ਪਹਿਲੇ ਜੈਸਾ ਇਸ ਸਾਲ ਨਵੰਬਰ ਦੇ ਵਿੱਚ ਸਿਨੇਮਾਘਰਾਂ ਵਿੱਚ ਰਿਲੀਜ਼ ਹੋਵੇਗੀ। ਮਲਹੋਤਰਾ ਨੇ ਇਸ ਫਿਲਮ ਨੂੰ ਆਪਣੇ ਭਰਾ ਦਿਨੇਸ਼ ਮਲਹੋਤਰਾ ਦੇ ਨਾਲ ਮਿਲ ਕੇ ਆਪਣੀ ਕੰਪਨੀ ਸਟੇਜ ਪੰਜ ਪ੍ਰੋਡਕਸ਼ਨ ਅਧੀਨ ਤਿਆਰ ਕੀਤਾ ਹੈ। ਫਿਲਮ ਨਿਰਮਾਤਾ ਦੇ ਤੌਰ ਤੇ ਬਾਲੀਵੁੱਡ ਦੇ ਵਿੱਚ ਕਦਮ ਰੱਖਣ ਬਾਰੇ ਗੱਲ ਕਰਦੇ ਹੋਏ Manish Malhotra ਨੇ ਕਿਹਾ, ਸਿਨੇਮਾ ਲਈ ਮੇਰਾ ਪਿਆਰ ਬਚਪਨ ਵਿੱਚ ਹੀ ਸ਼ੁਰੂ ਹੋ ਗਿਆ ਸੀ। ਵਿਜੇ ਵਰਮਾ ਆਖਰੀ ਵਾਰ ਆਈ ਸੀ ਅੱਠ ਸੌ ਚੌਦਾਂ ਦਾ ਕੰਧਾਰ ਐਕਟ ਦੇ ਵਿੱਚ ਦਿਖਾਈ ਦਿੱਤੇ ਸਨ, ਜਿਸ ਦਾ ਨਿਰਦੇਸ਼ਨ ਅਨੁਭਵ ਸਿਨਹਾ ਨੇ ਕੀਤਾ ਸੀ। ਉਹਨਾਂ ਦੀਆਂ ਆਉਣ ਵਾਲੀਆਂ ਫਿਲਮਾਂ ਦੇ ਵਿੱਚ ਤਾਮਿਲ ਫਿਲਮ ਵੀ ਸ਼ਾਮਿਲ ਹੈ, ਜੋ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਰਿਲੀਜ਼ ਹੋਵੇਗੀ। ਇਸ ਫਿਲਮ ਦੇ ਵਿੱਚ ਇਹਨਾਂ ਦੋਵਾਂ ਦੀ ਜੋੜੀ ਨੂੰ ਬੇਹੱਦ ਪਸੰਦ ਕੀਤਾ ਗਿਆ ਸੀ। ਹੁਣ ਦੇਖਣਾ ਇਹ ਹੈ ਕਿ ਵਿਜੇ ਅਤੇ ਫਾਤਿਮਾ ਗੁਸਤਾਖ ਇਸ਼ਕ ਦੇ ਵਿੱਚ ਲੋਕਾਂ ਦਾ ਦਿਲ ਜਿੱਤ ਪਾਉਂਦੇ ਨੇ ਜਾਂ ਫਿਰ ਨਹੀਂ।